ਨੰਨਾ ਜੀ ਕਿੱਥੇ ਚੜੇ ਹੋਏ ਹੋ
ਭਾਜੀ ਅਸੀਂ ਰੋਡ ਸ਼ੋਅ ਕੱਢ ਰਹੇ ਸੀ ਅੱਜ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਆਪਣੀ ਜਿੱਤ ਪੱਕੀ ਹੈ ਹਾਂਜੀ
ਅੱਛਾ। ਅੱਛਾ ਸਾਥੀਆਂ ਨੇ ਪੂਰਾ ਸਾਥ ਦਿੱਤਾ
ਇਹ ਭਰਾ ਸਾਥ ਦੇ ਰਹੇ ਹੈ
ਪੂਰਾ ਰਾਜਪੁਰਾ ਇੱਕ ਪਾਸੇ ਹੋ ਗਿਆ ਹੈ, ਨੰਨੇ ਦਾ ਸਾਥ ਦੇ ਰਿਹਾ ਹੈ ਆਪਣੀ ਜਿੱਤ ਹੁਣ ਪੱਕੀ ਹੈ।
ਪੰਜਾਬ ਪੰਜਾਬ
ਇਹਨਾਂ ਭਰਾਵਾਂ ਨੇ ਪੂਰਾ ਸਾਥ ਦਿੱਤਾ ਹੈ।
ਬਹੁਤ ਮੈਂ ਪੰਜਾਬ ਪ੍ਰਦੇਸ਼ ਟੈਕਸੀ ਯੂਨੀਅਨ ਦਾ ਤਹਿ ਦਿਲੋਂ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਸਾਰਾ ਸਿਸਟਮ ਆਪਣੇ ਵੱਲੋਂ ਕਰਾਇਆ ਹੈ।
ਪੰਜਾਬ ਵੀਡੀਓ ਬਣਾ ਦੀ ਵੀਰੇ
ਨੰਨੇ ਦਾ ਇੱਕ ਪੈਸਾ ਨਹੀਂ ਲੱਗਿਆਗਾ ਔਰ ਇਹਨਾਂ ਸਾਰਿਆਂ ਨੇ ਪੂਰਾ ਰਾਜਪੁਰਾ ਵਿੱਚੋਂ ਪਿੰਡ ਨੰਨੇ ਨੂੰ ਅੱਜ ਘੁਮਾਏ ਨੇ ਬਹੁਤ ਬਹੁਤ ਵਧੀਆ ਲੱਗਿਆ ਮੈਂ ਪੰਜਾਬ ਪ੍ਰਦੇਸ਼ ਟੈਕਸੀ ਯੂਨੀਅਨ ਦਾ ਦਿਲੋਂ ਧੰਨਵਾਦ ਕਰਾਂਗਾ।
ਉਹ ਲੱਕੀ ਆ ਜਾ ਪਿੱਛੇ ਆ ਵੀਡੀਓ ਇੱਧਰ ਆ ਆਜੋ ਕੋਈ ਲੱਕੀ ਪਿੱਛਾ ਕਰ ਲੱਕੀ ਆ ਜਾ
ਵੀਰ ਜੀ ਕਿਆ ਕਹਿਣਾ ਚਾਹੋਗੇ?
ਬਾਈ ਜੀ ਅਸੀਂ ਕਹਿਣਾ ਚਾਹੂੰਗੇ ਵੀਰੇ ਦੇਖੋ ਗਰੀਬ ਬੰਦਾ ਸੀ ਬੜੇ ਬੜੇ ਮਗਰਮੱਛ ਜਿਤਾ ਕੇ ਦੇਖ ਲਏ। ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦੇ ਹਾਂ ਅਸੀਂ ਅਸੀਂ ਬੜੇ ਬੜੇ ਮਗਰਮੱਛਾਂ ਦਾ ਸਾਥ ਦਿੱਤਾ ਹੋਇਆ ਹੈ ਪਰ ਹੁਣ ਸਾਡਾ ਗਰੀਬ ਭਰਾ ਹੈ ਇਹਦੀ ਸਪੋਰਟ ਦੇ ਵਿੱਚ ਅਸੀਂ ਪੰਜਾਬ ਟੈਕਸੀ ਯੂਨੀਅਨ ਹੈ ਸਾਡਾ।
ਆਜੋ ਇੱਧਰ।
ਪਹਿਲਾਂ ਵੀ ਗੱਡੀਆਂ ਤੋੜੀਆਂ ਵੀਰੇ ਬਹੁਤ ਗੱਡੀਆਂ ਤੋੜੀਆਂ ਐਮਐਲਏ ਪਿੱਛੇ ਪਰ ਹੁਣ ਸਾਡਾ ਗਰੀਬ ਬੰਦਾ ਹੈ, ਇਹਦੇ ਪਿੱਛੇ ਗੱਡੀਆਂ ਤੋੜਾਂਗੇ। ਸਾਡੀ ਟੈਕਸੀ ਯੂਨੀਅਨ ਹੈ 50 ਗੱਡੀ ਹੈ ਇੱਥੇ 50 ਗੱਡੀ ਹੈ ਨੰਨਾ ਜੀ ਕਹਿ ਦੇਣਗੇ 50 ਗੱਡੀ ਨਾਲ ਲੈ ਕੇ ਤੁਰ ਜਾਂਗੇ।
ਆਇਓ ਨੰਨਾ ਜੀ
ਵੀਰ ਜੀ ਫਿਰ ਖਰਚੇ ਦਾ ਕਿੱਦਾਂ ਕਰੋਗੇ? ਉਹ ਤਾਂ ਤੁਹਾਨੂੰ ਖਰਚਾ ਦੇ ਦਿੰਦੇ ਆ।
ਖਰਚਾ ਤਾਂ ਵੀਰੇ ਆਪ ਆਪ ਕਰਾਂਗੇ ਆਪ ਟੈਕਸੀ ਯੂਨੀਅਨ ਵਾਲੇ
ਖਰਚਾ ਵੀਰ ਜੀ ਨੰਨੇ ਨਾਲ ਸਾਡਾ ਬਹੁਤ ਵਧੀਆ ਕੈਂਡੀਡੇਟ ਖੜਿਆ ਪਟਿਆਲੇ ਹਲਕੇ ਤੋਂ।
ਮਾਲਿਕ ਬਲੀਆ
ਅਸੀਂ ਇੱਕ ਜਿਹੜਾ ਯੋਗਦਾਨ ਨੰਨਾ ਵੀਰ ਬੜਿਆਂ ਨੂੰ ਵੋਟਾਂ ਪਾ ਕੇ ਦੇਖ ਲਿਆ ਕੋਈ ਸਿੱਟਾ ਨਹੀਂ ਨਿਕਲਿਆ। ਅਸੀਂ ਆਹ ਵੀਰ ਨੂੰ ਅਸੀਂ ਜਿਤਾਵਾਂਗੇ ਸਾਡਾ ਟੈਕਸੀ ਯੂਨੀਅਨ ਜੋ ਵੀ ਹੈ ਸਾਰੇ ਦਾ ਰਲ ਕੇ ਸਾਥ ਦੇ ਰਹੇ ਆ ਵੀਰੇ। ਔਰ ਬਹੁਤ ਵਧੀਆ ਬੰਦਾ ਹੈ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਾਂਗਾ ਤੁਸੀਂ ਅਮੀਰਾਂ ਨੂੰ ਜਿਤਾ ਕੇ ਦੇਖ ਲਿਆ ਇਹ ਸਾਡਾ ਭਰਾ ਗਰੀਬ ਹੈ ਇੱਕ ਅਸੀਂ ਵੀ ਗਰੀਬ ਆ ਅੱਜ ਰੋਡ ਸ਼ੋਅ ਪੂਰੇ ਰਾਜਪੁਰੇ 'ਚ ਆਪਾਂ ਕੱਢਿਆ ਹੈ, ਉਹ ਕੱਲ ਦਾ ਫੇਰ ਹੈ।
ਅੱਜ ਕਿੱਥੇ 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 ਰੋਡ ਸ਼ੋਅ ਕੱਢਿਆ ਅੱਜ
ਮੇਰੇ ਭੈਣ ਭਰਾ ਜਿੰਨੇ ਵੀ ਆ ਨੰਨੇ ਬਾਈ ਦੀ ਸਪੋਰਟ ਚ ਆਓ ਉਹ ਵੱਧ ਤੋਂ ਵੱਧ ਨੰਨੇ ਵੀਰ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
ਆ ਗਿਆ ਨੰਨਾ ਛਾ ਗਿਆ ਨੰਨਾ ਜਿੰਦਾਬਾਦ ਨੰਨਾ ਵੀ ਜਿੰਦਾਬਾਦ
ਜੇ ਨੰਨਾ ਬਾਈ ਨੰਨਾ ਬਾਈ ਕਹੂਗਾ ਵੀ ਟੈਕਸੀ ਦੇ 50 ਗੱਡੀਆਂ ਹੈ 50 ਗੱਡੀਆਂ ਇਹ ਨੰਨਾ ਬਾਈ ਕਹਿ ਦੂਗਾ ਵੀ 50 ਗੱਡੀਆਂ ਲੈ ਕੇ ਤੁਰਨੀਆਂ ਸੀ 50 ਗੱਡੀਆਂ ਨਾਲ ਲੈ ਕੇ ਤੁਰਾਂਗੇ
ਨਾਲ ਲੈ ਕੇ ਤੁਰਾਂ।
ਨੰਨਾ ਜੀ ਕੈਂਟੀਨ 'ਚ ਇਕੱਲੇ ਚਾਹ ਬਣਾ ਰਹੇ ਹੁੰਦੇ ਹੋ ਤੁਸੀਂ ਦੇਖੋ ਇੰਨਾ ਪਿਆਰ ਮਿਲਿਆ ਤੁਹਾਨੂੰ। ਠੀਕ ਹੈ ਕਿੱਥੇ ਤੋਂ ਕਿੱਥੇ ਪਹੁੰਚ ਗਏ ਹੋ ਤੁਸੀਂ ਕਿਆ ਕਹਿਣਾ ਚਾਹੋਗੇ?
ਮੈਨੂੰ ਦੇਖੋ ਮੈਂ ਬਿਲਕੁਲ ਸਹੀ ਗੱਲ ਹੈ ਨੰਨੇ ਦਾ ਇੱਕ ਛੋਟਾ ਜਿਹਾ ਚਾਹ ਦਾ ਕੰਮ ਹੈ ਕੋਈ ਦੁਕਾਨ ਨਹੀਂ ਹੈ ਕੋਈ ਖੋਖਾ ਨਹੀਂ ਹੈ, ਇੱਕ ਟੇਬਲ ਦੇ ਉੱਤੇ ਨੰਨੇ ਦੀ ਚਾਹ ਦੀ ਦੁਕਾਨ ਹੈ ਤੇ 50 ਗੱਜ ਦੇ ਛੋਟੇ ਜਿਹੇ ਮਕਾਨ ਦੇ ਵਿੱਚ ਨੰਨਾ ਰਹਿੰਦਾ ਹੈ ਪਰ ਨੰਨਾ ਉਸ ਚਾਹ ਦੇ ਦੇ ਕੰਮ ਨੂੰ ਤੇ ਉਸ ਮਕਾਨ ਨੂੰ ਇੱਕ ਮਹਿਲਾਂ ਵਰਗਾ ਮਕਾਨ ਸਮਝਦਾ ਹੈ ਤੇ ਇੱਕ ਵੱਡੇ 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 ਇੰਡਸਟਰੀਆਂ ਜਾਂ ਰੈਸਟੋਰੈਂਟਾਂ ਵਰਗਾ ਆਪਣੀ ਚਾਹ ਦੀ ਦੁਕਾਨ ਸਮਝਦਾ ਹੈ ਕਿਉਂਕਿ ਨੰਨੇ ਕੋਲ ਜਦ ਇਹੋ ਜਿਹੇ ਭਰਾਵਾਂ ਦਾ ਸਾਥ ਮਿਲ ਜਾਵੇ ਤੇ ਰਾਜਪੁਰੇ ਵਾਲਿਆਂ ਦਾ ਸਾਥ ਮਿਲ ਜਾਵੇ ਇਸ ਤੋਂ ਵੱਧ ਕੇ ਨੰਨੇ ਤੇ ਵਾਸਤੇ ਕੁਝ ਵੀ ਨਹੀਂ ਹੈ। ਨੰਨੇ ਨੂੰ ਬਹੁਤ ਪਿਆਰ ਮਿਲਿਆ ਬਹੁਤ ਖੁਸ਼ੀ ਹੋ ਰਹੀ ਹੈ। ਤਾਂ ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਬਸ ਹੁਣ ਤਾਂ ਐਲਾਨ ਹੋਣਾ ਬਾਕੀ ਹੈ ਵੈਰੀਆਂ ਦਾ ਰੋਣਾ ਤੇ ਹੈਰਾਨ ਹੋਣਾ ਬਾਕੀ ਹੈ ਜਿੱਤ ਸਾਡੀ ਪੱਕੀ ਬਸ ਐਲਾਨ ਹੋਣਾ ਬਾਕੀ ਹੈ।
ਨੰਨਾ ਬਾਈ ਨੰਨਾ ਬਾਈ
ਇਹ ਇਹ ਤੁਸੀਂ ਇਹਦੀ ਮਦਦ ਕਿਉਂ ਕਰ ਰਹੇ ਹੋ? ਹੋਰ ਵੀ ਵੱਡੀ ਵੱਡੀ ਪਾਰਟੀਆਂ ਹੈਗੀਆਂ ਜਿਹੜੀ ਤੁਹਾਨੂੰ ਕੱਲ ਨੂੰ ਫਾਇਦੇ ਦੇ ਸਕਦੀਆਂ।
ਮੈਂ ਦੱਸਦਾ ਭਾਜੀ ਮੈਂ ਭਾਜੀ ਇੱਥੇ ਟੈਕਸੀ ਯੂਨੀਅਨ ਦਾ ਇੱਕ ਮੈਂਬਰ ਹਾਂ।
ਮੈਂ ਗੱਡੀਆਂ ਵੀਰੇ ਕਈ ਐਮਐਲਏ ਨਾਲ ਤੋੜੀਆਂ, ਮੈਨੂੰ ਹੁਣ ਘਨੌਰ ਦੇ ਉਹ ਪਿੰਡ ਨਹੀਂ ਪਤਾ ਸੀਗੇ ਜਿਹੜੇ ਐਮਐਲਏ ਨਾਲ ਗੱਡੀਆਂ ਨਾਲ ਤੋੜ ਕੇ ਦੇਖ ਲਏ ਮੈਂ ਗੱਡੀਆਂ। ਇਹ ਘਨੌਰ ਦੇ ਪਿੰਡ ਹੈ, ਪਰ ਇਹ ਸਾਡਾ ਗਰੀਬ ਬੰਦਾ ਭਰਾ ਹੈ, ਉਹਨਾਂ ਨੇ ਕੁਝ ਨਹੀਂ ਵੀਰੇ। ਅਸੀਂ ਬੁਲਾਉਂਦੇ ਆ, ਆਉਂਦੇ ਨਹੀਂ ਹੈਗੇ। ਅਸੀਂ ਬੁਲਾਉਂਦੇ ਆ ਪਿੰਡ 'ਚ, ਕਹਿੰਦੇ ਵੀ ਆ ਜਾਓ, ਆਉਂਦੇ ਨਹੀਂ ਹੈਗੇ ਐਮਐਲਏ ਵੱਡੇ ਵੱਡੇ। ਪਰ ਹੁਣ ਸਾਡਾ ਗਰੀਬ ਭਰਾ ਖੜੇ ਆ, ਅੱਗੇ ਵੀ ਬਾਬੇ ਦੀ ਕਿਰਪਾ ਰਹੀ ਐਮਐਲਏ ਵੀ ਨੰਨੇ ਨੂੰ ਖੜਾਵਾਂਗੇ ਜਾਂ ਮੁੰਡਾ ਕੋਈ ਆਪਣਾ ਨੌਜਵਾਨ ਖੜੂਗਾ, ਕਿਉਂਕਿ ਸਾਨੂੰ ਇੱਥੇ ਐਮਐਲਏ ਕੋਲ ਜਾਣ ਵੀ ਤੇ ਰਾਤ ਪਟਿਆਲੇ ਜਾਣਾ ਪੈਂਦਾ ਵੀਰੇ। ਸਾਡਾ ਲੋਕਲ ਰਾਜਪੁਰੇ ਦਾ ਮਿਲੂਗਾ, ਇਸ ਵਰਗੀ ਗੱਲ ਨਹੀਂ ਹੈਗੀ। ਨੰਨਾ ਬਾਈ ਜਿੰਦਾਬਾਦ, ਨੰਨਾ ਬਾਈ ਜਿੰਦਾਬਾਦ, ਨੰਨਾ ਬਾਈ ਜਿੰਦਾਬਾਦ, ਟੈਕਸੀ ਯੂਨੀਅਨ ਜਿੰਦਾਬਾਦ, Punjab Pradesh taxi union ਜਿੰਦਾਬਾਦ, ਨੰਨਾ ਬਾਈ ਜਿੰਦਾਬਾਦ। ਚੋਣ ਨਿਸ਼ਾਨ ਸਿਲੰਡਰ, ਚੋਣ ਨਿਸ਼ਾਨ ਸਿਲੰਡਰ, ਚੋਣ ਨਿਸ਼ਾਨ ਸਿਲੰਡਰ, ਚੋਣ ਨਿਸ਼ਾਨ ਸਿਲੰਡਰ।
ਆ ਗਿਆ ਨੰਨਾ ਆ ਗਿਆ ਨੰਨਾ, ਵੱਡੇ ਵੱਡਿਆਂ ਨੂੰ ਪਾਜੜਾ ਕਿਉਂ ਨਿਸ਼ਾਨ ਜੇ ਐਤਕੀ ਪੂਰੇ ਰਾਜਪੁਰੇ ਦਾ ਆਸ਼ੀਰਵਾਦ ਰਿਹਾ ਤਾਂ ਨੰਨਾ ਐਤਕੀ ਪਾਰਲੀਮੈਂਟ ਦੇ ਅੰਦਰ।
ਛਾ ਗਿਆ ਨੰਨਾ, ਛਾ ਗਿਆ ਨੰਨਾ, ਛਾ ਗਿਆ ਨੰਨਾ, ਸਿਲੰਡਰ। ਨੰਨਾ ਪਾਰਲੀਮੈਂਟ ਦੇ ਵਿੱਚ।